ਉਦੋਂ ਆ ਕਿਹੜੀ ਸਟਾਲ ਸੀ ਕਿਹੜੀ ਲਾਟਰੀ ਜਿਹੜੀ ਹੈ ਕਿੰਨਾ ਨਿਕਲੀ ਆ ਕਿਨੇ ਕੋਡ ਆਪਣੇ ਲਾਟਰੀ ਦੇ ਨਾਮ ਤੇ ਸੇਮ ਲੋਟਰੀ ਏਜੰਸੀ ਬਲੋਟ ਇਹ ਅਸੀਂ ਮਨ ਬਲੋਟ ਇੰਟਰਪ੍ਰਾਈਜ਼ ਲੁਧਿਆਣਾ ਤੋਂ ਟਿਕਾ ਲੈਨੇ ਆ ਪੋਸਟ ਆਫਿਸ ਆ ਸਾਡੇ ਪੰਜਾਬ ਦੇ ਸਭ ਤੋਂ ਵੱਡੇ ਸਟੋਕਸ ਆ ਕੱਲ ਉਹਨਾਂ ਦਾ 8 ਵਜੇ ਉਹਨਾਂ ਦਾ ਕੱਲ ਡੋਅ ਟਾਈਮ ਸੀ ਜਿਹੜਾ ਨਗਲੈਂਡ ਸਟੇਟ ਦੀ ਲੋਟਰੀ ਸੀ 500 ਮੰਥਲੀ ਉਹਦੇ ਚੋਂ ਕੱਲ ਪਹਿਲਾ ਪ੍ਰਾਈਜ਼ ਹਿੱਟ ਹੋਇਆ ਉਹਨਾਂ ਦਾ 8 ਵਜੇ ਤੇ 20 ਮਿੰਟ ਤੇ ਲਾਈਵ ਡ੍ਰੋਅ ਚੱਲ ਰਿਹਾ ਸੀ ਜਦੋਂ ਉਹਨਾਂ ਦੀ ਕਾਲ ਮੈਨੂੰ ਆਈ ਹੈ ਕਿ ਤੁਹਾਡੇ ਤੋਂ ਪਹਿਲਾਂ ਪ੍ਰਾਈਜ਼ ਹਿੱਟ ਹੋ ਗਿਆ ਤੇ ਸਾਡੇ ਤੋਂ ਪਹਿਲਾਂ ਵੀ ਕਈ ਪ੍ਰਾਈਜ਼ ਹਿੱਟ ਹੋ ਗਏ ਆ ਮਤਲਬ ਕਿ ਪਹਿਲਾਂ ਸਾਡੀ 40 ਸਾਲ ਪੁਰਾਣੀ ਲੋਟਰੀ ਏਜੰਸੀ ਹੈ ਜਿੱਥੋਂ ਮੇਰੇ ਦਾਦਾ ਜੀ ਕੰਮ ਕਰ ਰਹੇ ਸੀਗੇ ਉਹ ਪਿੱਛੇ ਐਕਸਪਾਇਰ ਹੋ ਗਏ ਤੇ ਉਦੋਂ ਬਾਅਦ ਇਹ 2 ਸਾਲਾਂ ਤੋਂ ਮੈਂ ਕੰਮ ਕਰ ਰਿਹਾ ਤੇ ਇਹ ਹੁਣ ਮੇਰਾ 2 ਸਾਲਾਂ ਤੋਂ ਬਾਅਦ ਮੇਰਾ ਪਹਿਲਾ ਪ੍ਰਾਈਜ਼ ਆ ਜਿਹੜਾ 2.5 ਕਰੋੜ ਦਾ ਪਹਿਲਾ 500 ਮੰਥਲੀ ਵਿੱਚ ਹਿੱਟ ਹੋਇਆ ਤੇ ਉਹਨਾਂ ਦਾ ਲਾਈਵ ਚੱਲਦੇ ਡਰਾਅ ਦੇ ਵਿੱਚ ਉਹਨਾਂ ਦਾ ਮੈਨੂੰ ਕਾਲ ਆ ਗਈ ਸੀ ਫਸਟ ਪ੍ਰਾਈਜ਼ ਦੀ ਵੀ ਤੋੜ ਦੋ ਪਹਿਲਾ ਪ੍ਰਾਈਜ਼ ਹਿੱਟ ਹੋ ਗਿਆ ਤੇ ਤੁਸੀਂ ਕਿਹੜੀ ਕਿਹਨੇ ਨੰਬਰ ਤੇ ਲਿਖੀ ਏ ਇਹ ਇਹ ਨੰਬਰ ਨਿਕਲੀ ਆ ਇਹ ਗ੍ਰੀਨ ਵੈਲੀ ਦੇ ਵਿੱਚ ਉਹਨਾਂ ਦੇ ਰਿਹਾਈਸ਼ ਹੈ ਤੇ B 90 B 94 98 05 ਜੋ ਇਹ ਜਿੱਤੀ ਬੰਸਲ ਐਸਟੇਮ ਗ੍ਰੀਨ ਵੈਲੀ ਦੇ ਵਿੱਚ ਕੰਮ ਕਰ ਰਹੇ ਨੇ ਉਹਨਾਂ ਦੀ ਕੋਠੀ ਗ੍ਰੀਨ ਵੈਲੀ ਦੇ ਵਿੱਚ ਹੈ ਕਾਰਬਜਾਰ ਦੇ ਵਿੱਚ ਉਹਨਾਂ ਦਾ ਕੰਮ ਹੈ ਉਹਨਾਂ ਨੂੰ ਲੇ ਲਾਟਰੀ ਨਿਕਲੀ ਹੈ ਸਾਡੇ ਜੋ ਡੀਲਰ ਨੇ ਸਾਡੇ ਸਾਹਿਲ ਗਰਗ ਜੀ ਜਿੰਨਾਂ ਕੋਲੋਂ ਮੈਂ ਟਿਕਟ ਖਰੀਦੀ ਬਿੱਟੂ ਚਾਨਾ ਮੈਂ ਸੇਲਰ ਮੈਂ ਜਾ ਕੇ ਕਾਰਬਜਾਰ ਤੇ ਟਿਕਟ ਸੇਲ ਕੀਤੀ ਸੀ ਔਰ ਇਹ ਟਿਕਟ ਤਾਡੇ ਦਿਪਤੀ ਬਾਂਸਲ ਜੀ ਜੋ ਕਾਰੋਬਾਰ ਦਾ ਕੰਮ ਕਰਦੇ ਨੇ ਔਰ ਗ੍ਰੀਨ ਵੈਲੀ ਦੇ ਅੰਦਰ ਉਹਨਾਂ ਦੀ ਕੋਠੀ ਹੈ ਇਹ ਪ੍ਰਾਈਜ਼ ਫਰਸਟ ਪ੍ਰਾਈਜ਼ 2.5 ਕਰੋੜ ਦਾ ਬਨੌਰ ਟੈਂਡਰਪ੍ਰਾਈਜ਼ ਦੇ ਵੱਲੋਂ ਨਾਗਾਲੈਂਡ ਸਟੇਟ ਲਾਟਰੀ ਦਾ ਪਹਿਲਾ ਪ੍ਰਾਈਜ਼ 2.5 ਕਰੋੜ ਦਾ ਉਹਨਾਂ ਨੂੰ ਨਿਕਲੇ ਉਹਨਾਂ ਤੋਂ ਹਿੱਟ ਹੋਇਆ ਸਭ ਨੂੰ